ਪੰਜ ਵਜੇ ਤੋਂ ਲੱਗਾ ਏ, ਛੇ, ਸੱਤ, ਅੱਠ, ਨੌ, ਦਸ ਵਜੇ ਜਾ ਕੇ ਸ਼ਹੀਦ ਹੋ ਜਾਂਦਾ। ਥੱਲੇ ਭੋਰਾ ਬਹੁਤ ਤਗੜਾ ਸੀ, ਉਹ ਪਤਾ ਨਹੀਂ ਲੱਗਾ ਵੀ ਇਹ ਅੱਗੋਂ ਗੋਲੀ ਆਈ ਹੈ ਤੇ ਬਰਸਟ ਮਾਰਿਆ ਨੇ ਤੇ ਚਾਰ ਗੋਲੀਆਂ ਸਿੱਧੀਆਂ ਵੱਜ ਗਈਆਂ ਨੇ।
ਤਾਂ ਇਹ ਰਾਤ ਦੇ ਦਸ ਵਜੇ ਆਪਦਾ ਕੋਈ ਚੇਂਜ ਕਰਨ ਲੱਗਾ ਟਿਕਾਣਾ, ਜਿਸ ਦੇ ਦੌਰਾਨ ਇਹਨਾਂ ਨੂੰ ਬਰੈਸਟ ਲੱਗਾ ਤੇ ਸ਼ਹੀਦ ਹੋ ਗਏ। ਉਹਨਾਂ ਦੇ ਇੱਕ ਅਸੀਂ ਕਮਰਾ ਬਣਾਇਆ ਹੋਇਆ ਹੈ, ਜਿੱਥੇ ਕਿ ਪਾਠ ਪੂਜਾ ਕਰਦੇ ਨੇ। ਸਾਡਾ ਜਿਵੇਂ ਘਰ ਦੇ ਵਿੱਚ ਪੂਜਾ ਘਰ ਸਾਰਿਆਂ ਨੇ ਬਣਾਏ ਨੇ, ਅਸੀਂ ਉਹਨਾਂ ਦਾ ਇੱਕ ਕਮਰਾ ਬਣਾ ਕੇ ਬੈੱਡ ਅਲੱਗ, ਪੱਖਾ, ਹਰ ਚੀਜ਼ ਦੀ ਸੁਵਿਧਾ ਹੈ।
ਕੋਈ ਪਤਾ ਨਹੀਂ ਲੱਗਾ। ਪਹਿਲੋਂ ਤੇ ਤੁਰੇ ਜਾਂਦੇ ਸੀ, ਛੇ ਬੰਦੇ ਸੀ, ਗਸ਼ਤ ਕਰਨ ਜਾਂਦੇ ਪਏ ਹਨ। ਤੇ ਫਿਰ ਇਹਨੇ ਪੰਜ ਵਜੇ ਸ਼ਾਮ ਨੂੰ, ਪੰਜ ਤਰੀਕ ਨੂੰ, ਤੇ ਇਹਨੇ ਗੋਡੇ ਮੋਢੇ ਮਾਰ ਲਏ। ਇਹਨੇ ਦੋ ਬੰਦੇ ਵੇਖੇ ਤੇ ਉਹਨਾਂ ਨੂੰ ਨਾਲ ਮੁਕਾਬਲਾ ਕਰਨ ਲੱਗ ਪਿਆ। ਮੁਕਾਬਲਾ ਕਰਦਾ ਕਰਦਾ ਫਿਰ ਜਦੋਂ ਉਹਦੇ ਕੋਲ ਅਸਲਾ ਮੁੱਕ ਗਿਆ ਤੇ ਇਹਨੇ ਆਖਿਆ, ਸਾਹਿਬ ਅਸਲਾ ਮੁੱਕ ਗਿਆ। ਸਾਹਿਬ ਵਿਚਾਰਾ ਆਂਦਾ ਵੀ ਇਹ ਆਪਾਂ ਕੀ ਲੈਣਾ, ਚੱਲ ਚੱਲ ਲੰਘਣ ਦੇ ਪਰਾਂ, ਆਪਾਂ ਨਾ ਇੱਧਰ ਆਪਣੀ ਹੱਦ ਇੱਧਰ ਹੈ। ਉਹਨਾਂ ਪਤਾ ਨਹੀਂ ਲੱਗਦਾ, ਉਹ ਥੱਲੇ ਭੋਰਾ ਬਹੁਤ ਤਗੜਾ ਸੀ, ਥੱਲੇ ਭੋਰਾ ਬਹੁਤ ਤਗੜਾ ਸੀ। ਉਹ ਪਤਾ ਨਹੀਂ ਲੱਗਾ ਵੀ ਇਹ ਅੱਗੋਂ ਗੋਲੀ ਆਈ ਹੈ ਤੇ ਬਰਸਟ ਮਾਰਿਆ ਨੇ ਤੇ ਚਾਰ ਗੋਲੀਆਂ ਸਿੱਧੀਆਂ ਵੱਜ ਗਈਆਂ ਨੇ। ਦ- ਪੰਜ ਵਜੇ ਤੋਂ ਲੱਗਾ ਏ, ਛੇ, ਸੱਤ, ਅੱਠ, ਨੌ, ਦਸ ਵਜੇ ਜਾ ਕੇ ਸ਼ਹੀਦ ਹੋ ਜਾਂਦਾ। ਇਹ ਬੁੱਧਰਾ ਹੈ, ਕਾਰਗਲ ਦੀ ਲੜਾਈ, ਬੁੱਧਰਾ, ਜ਼ਿਲ੍ਹਾ ਬੁੱਧਰਾ। ਤੇ ਵਿਚਾਰਾ ਪਹਿਲੋਂ ਪੜ੍ਹਦਾ ਰਿਹਾ, ਬਾਰਾਂ ਪਾਸ ਕੀਤੀਆਂ ਪਹਿਲੋਂ ਪਿੰਡ ਸਾਬੂਆਂ ਨੇ, ਅੱਠ ਪਾਸ ਕੀਤੀਆਂ, ਫਿਰ ਬਾਂਡੀ ਵਾਲੇ ਆਪਣਾ ਦਸ ਪਾਸ ਕੀਤੀਆਂ, ਫਿਰ ਸਾ- ਫਾਜ਼ਿਲਕਾ ਬਾਰਾਂ ਪਾਸ ਕੀਤੀਆਂ। ਫਿਰ ਇਹ ਆਖਣ ਲੱਗਾ, ਮੈਨੂੰ ਹੋਰ ਪੜ੍ਹਾਓ। ਇਹਦੇ ਪਾਪੇ ਨੇ ਆਖਿਆ, ਹੁਣ ਨਹੀਂ ਪੜ੍ਹਾਉਣਾ, ਤੁਸੀਂ ਆਪੋ ਆਪਣੇ ਕੰਮ ਲੱਭੋ ਕੋਈ। ਇਹ ਉੱਧਰੋਂ ਭਰਤੀ ਆ ਗਈ। ਜਦੋਂ ਭਰਤੀ ਆਈ, ਭਰਤੀ 'ਚ ਕਾਮਯਾਬ ਹੋ ਗਿਆ ਤੇ ਲੈ ਗਏ ਉਹਨੂੰ। ਫਿਰ ਤਿਆਰ ਕੀਤਾ ਹੈ, ਕਮਰੇ ਦੇ ਵਿੱਚ ਝਾੜੂ ਪੋਚਾ ਲਾਉਂਦੀਆਂ ਨੇ, ਆਪਣੀਆਂ ਫੋਟੋ ਫੋਟੋ ਰੱਖੀਆਂ ਨੇ, ਉਹਨਾਂ ਦੀ ਸੇਵਾ ਕਰਦੀਆਂ ਨੇ, ਪਲੰਘ ਰੱਖਿਆ ਹੈ, ਆਣ ਕੇ ਰਮਾਨ ਕਰਦਾ ਹੋਵੇਗਾ। ਤੇ ਹੁਣ ਉਂਝ ਆਉਂਦਾ ਵੀ ਏ, ਜਾਂਦਾ ਵੀ ਏ, ਪ- ਪਤਾ ਹੈ ਸਾਨੂੰ ਵੀ ਆਉਂਦਾ ਏ ਘਰੇ ਤੇ ਆਉਂਦਾ ਹੀ ਆਉਂਦਾ ਹੈ। ਤੇ ਪਰ ਇਹਨਾਂ ਵੀ ਸਾਨੂੰ ਬਚਾਈ ਖੜਾ ਇਸ ਵਕਤ। ਅਹ ਸਾਨੂੰ ਜਦੋਂ ਆਉਂਦਾ ਬੂਹਾ ਖੜਕਦਾ ਹੈ, ਮਾੜਾ ਮੋਟਾ ਪਤਾ ਲੱਗਦਾ ਹੈ। ਜਦੋਂ ਜਾਂਦਾ ਉਦੋਂ ਬੂਹਾ ਖੜਕਦਾ, ਅਸੀਂ ਵੇਖਦੇ ਹਾਂ ਤੇ ਕੋਈ ਜੀ ਜਿੱਤਰੋਂ ਨਹੀਂ ਹੁੰਦਾ। ਸੇਵਾ ਮੇਰੀ ਵੱਡੀ ਨੂੰਹ ਕਰਦੀ ਹੈ। ਦੋ ਬੱਚੇ ਹੋਰ ਨੇ ਮੇਰੇ, ਪਹਿਲੇ ਚਾਰ ਬੱਚੇ ਹੀ ਸਨ। ਇਹ ਧੀਏ, ਇਹ ਤੇ ਬੂਟੇ ਤੋਂ ਛੋਟਾ, ਸਾਰਿਆਂ ਤੋਂ ਛੋਟਾ, ਅਹ ਸਾਰਿਆਂ ਤੋਂ ਵੱਡਾ ਇਹ ਬੂਟਾ ਹੈ, ਇਹਦੇ ਤੋਂ ਛੋਟਾ ਸੀ ਉਹ। ਤੇ ਇਹਦੇ ਤੋਂ ਛੋਟਾ ਇੱਕ ਮੇਰਾ ਫੌਜੀ ਹੋਰ ਏ, ਉਹ ਪਿਲਸਣ ਪਾ ਕੇ ਆ ਗਿਆ ਹੁਣ।
ਤੇ ਉਦੋਂ ਛੋਟਾ ਜਿਹੜਾ ਉਹਨੂੰ ਨੌਕਰੀ ਜੁੜੀ। ਕੀ ਦੇਖਣਾ ਹੈ, ਬਸ ਦਿਮਾਗ ਤੇ ਲੋਡ ਤੇ ਆ ਹੀ ਜਾਂਦਾ ਹੈ, ਫਿਰ ਉਹਨੂੰ ਕੀ ਕੀਤਾ ਜਾਂਦਾ, ਕੋਈ ਸਮਝ ਨਹੀਂ ਆਉਂਦੀ। ਸਾਰੇ ਆਖ ਦਿੰਦੇ ਨੇ ਚੱਲ ਤੁਹਾਡਾ ਤਾਂ ਦੁਨੀਆ ਤੇ ਨਾਂ ਨਿਕਲਿਆ, ਪਰ ਉਹਨੇ ਵਿਚਾਰੇ ਤੇ ਕੁਛ ਨਹੀਂ ਨਾ ਵੇਖਿਆ। ਸੀ ਤਾਂ ਉੱਨੀਆਂ ਸਾਲਾਂ ਦਾ, ਦੋ ਸਾਲ ਹੀ ਰਿਹਾ ਵਿੱਚ ਉਹਦੇ ਵਿੱਚ।
ਅੱਛਾ।
ਪਹਿਲੋਂ ਟ੍ਰੇਨਿੰਗ ਕੀਤੀ, ਮੁੜ ਕੇ ਚਾਰ ਪੰਜ ਮਹੀਨੇ ਬਸ ਉੱਥੇ ਰਿਹਾ ਜੰਮੂ ਕਸ਼ਮੀਰ।
ਮੇਰਾ ਨਾਮ ਬੂਟਾ ਸਿੰਘ ਜੀ। ਮੇਰਾ ਭਰਾ ਫੌਜ ਦੇ ਵਿੱਚ Balwinder Singh ਸੀ, ਜਿਹੜਾ ਕਿ ਉਹ ਕਾਰਗਿਲ ਦੌਰਾਨ ਸ਼ਹੀਦ ਹੋ ਗਿਆ ਸੀ, ਕਿਉਂਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਭਰਤੀ ਹੋਇਆ ਸੀ। ਤਾਂ ਅਸੀਂ ਪਿੰਡ ਰਹਿੰਦੇ ਸੀ ਸਾਬੂਆਣਾ। ਤਾਂ ਉਸ ਤੋਂ ਬਾਅਦ ਉਹ ਭਰਤੀ ਹੋ ਗਿਆ ਫੌਜ ਦੇ ਵਿੱਚ ਤੇ ਸਿਕਸ ਸੈਂਟਰ ਦੇ ਵਿੱਚ ਉਹ ਟ੍ਰੇਨਿੰਗ ਕਰਨ ਲੱਗਾ, ਸੈਂਟਰ ਰਾਮਗੜ੍ਹ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਦੀ ਡਿਊਟੀ ਜਿਹੜੀ ਜੰਮੂ ਕਸ਼ਮੀਰ ਇੱਧਰ ਕਾਰਗਿਲ ਪੈ ਗਈ ਤੇ ਕਾਰਗਿਲ ਵਾਰ ਦੇ ਦੌਰਾਨ ਸ਼ੁਰੂ ਹੋਇਆ ਸੀ ਕਾਰਗਿਲ ਵਾਰ ਹੀ, ਉਦੋਂ ਹੀ ਉਹ ਸ਼ਹੀਦ ਹੋ ਗਏ। ਦੁਸ਼ਮਣਾਂ ਦੇ ਨਾਲ ਐਵੇਂ ਆ ਜੀ, ਪੈਟਰੋਲੀਅਮ ਗਏ ਸੀ ਤੇ ਠੰਡ ਬਹੁਤ ਜ਼ਿਆਦਾ ਸੀ ਰਾਤ ਨੂੰ, ਸ਼ਾਮ ਦਾ ਟਾਈਮ ਸੀ ਤੇ ਉਹਨਾਂ ਨੇ ਖਾਣਾ ਖੁਣਾ ਖਾਧਾ ਤੇ ਫਿਰ ਉਹ ਚੱਲੇ, ਪੈਦਲ ਹੀ ਚੱਲਦੇ ਸੀ ਪੈਟਰੋਲੀਅਮ। ਤੇ ਅਚਾਨਕ ਉਹਨਾਂ ਨੂੰ ਕੋਈ ਸ਼ੱਕ ਹੋਇਆ, ਜਿਹੜੇ ਕੋਈ ਬੰਦੇ ਜਾ ਰਹੇ ਨੇ, ਉਹਨਾਂ ਨੇ ਉਹਨਾਂ ਦਾ ਪਿੱਛਾ ਕੀਤਾ। ਅੱਗੇ ਜਾ ਕੇ ਕੋਈ ਸੁਰੰਗ ਸੀ, ਸੁਰੰਗ ਦੇ ਵਿੱਚ ਲੁੱਕ ਗਏ। ਤਾਂ ਇਹ ਰਾਤ ਆਪਦਾ ਹਨੇਰਾ ਹੋ ਗਿਆ ਤੇ ਬਰਫ਼ ਵੀ ਬਹੁਤ ਜ਼ਿਆਦਾ ਸੀ, ਹਵਾ ਤੇਜ਼ ਸੀ, ਜਿਸ ਕਾਰਨ ਇਹ ਰਾਤ ਫਾਇਰ ਹੁੰਦਾ ਰਿਹਾ। ਤਾਂ ਇਹ ਰਾਤ ਦੇ ਦਸ ਵਜੇ ਆਪਦਾ ਕੋਈ ਚੇਂਜ ਕਰਨ ਲੱਗਾ ਟਿਕਾਣਾ, ਜਿਸ ਦੇ ਦੌਰਾਨ ਇਹਨਾਂ ਨੂੰ ਬਰੈਸਟ ਲੱਗਾ ਤੇ ਸ਼ਹੀਦ ਹੋ ਗਏ। ਕਿਉਂਕਿ ਕਾਫੀ ਇਹਨਾਂ ਦੇ ਵਿੱਚ ਹੈਗਾ ਸੀ, ਕਿਰਪਾ ਮਹਾਰਾਜ ਦੀ ਸੀ, ਕਿਉਂਕਿ ਮਿਹਨਤ ਕਰਦੇ ਸੀ, ਵੱਡਾ ਅਟੈਕ ਹੋ ਜਾਣਾ ਸੀ, ਕਿਉਂਕਿ ਦੁਸ਼ਮਣ ਨੂੰ ਜੇਕਰ ਆਪਣੇ ਨਾ ਕਰਦੇ ਤੇ ਇੰਡੀਆ ਤੇ ਜਿਹੜਾ ਕਿ ਉਹਨਾਂ ਨੇ ਟਿਕਾਣੇ ਬਣਾਏ ਹੋਏ ਸੀ, ਤਾਂ ਕਾਫੀ ਮਤਲਬ ਆਪਣੇ ਨੁਕਸਾਨ ਹੋਣਾ ਸੀ। ਸ਼ੁਰੂਆਤੀ ਦੌਰ ਦੇ ਵਿੱਚ ਹੀ ਸ਼ਹੀਦ ਹੋ ਗਏ ਸੀ ਕਾਰਗਿਲ ਆਪਰੇਸ਼ਨ ਜੀ। ਮਤਲਬ ਪਰਿਵਾਰ ਤੇ ਸਾਡੇ ਬਹੁਤ ਵਧੀਆ ਜੀ। ਉਹਨਾਂ ਦੇ ਇੱਕ ਅਸੀਂ ਕਮਰਾ ਬਣਾਇਆ ਹੋਇਆ ਹੈ, ਜਿੱਥੇ ਕਿ ਪਾਠ ਪੂਜਾ ਕਰਦੇ ਨੇ ਸਾਡਾ। ਜਿਵੇਂ ਘਰ ਦੇ ਵਿੱਚ ਪੂਜਾ ਘਰ ਸਾਰਿਆਂ ਨੇ ਬਣਾਏ ਨੇ, ਅਸੀਂ ਉਹਨਾਂ ਦਾ ਇੱਕ ਕਮਰਾ ਬਣਾ ਕੇ ਬੈੱਡ ਅਲੱਗ, ਪੱਖਾ, ਹਰ ਚੀਜ਼ ਦੀ ਸੁਵਿਧਾ ਹੈ ਕੀਤੀ ਹੋਈ। ਤਾਂ ਅਸੀਂ ਉਹਦੀ ਸੇਵਾ ਕਰਨੇ ਆ। ਕੋਈ ਵੀ ਸਾਨੂੰ ਕੰਮ ਹੁੰਦਾ ਹੈ ਤਾਂ ਅਸੀਂ ਉੱਥੋਂ ਪ੍ਰੇਰਨਾ ਲੈ ਕੇ ਚੱਲਦੇ ਹਾਂ, ਤਾਂ ਸਾਡਾ ਸਫਲ ਵੀ ਹੁੰਦਾ ਹੈ।